ਤਿੰਨ ਥਾਈਂ ਕੰਧ 'ਚ ਮਾਰਤਾ ਇਹਨੇ। ਕੰਧ ਲਾਗੇ ਬਣਾਈ ਆਪਾਂ, ਚਾਹੀਦੀ ਨਹੀਂ ਕੰਧ ਇੱਥੇ। ਕਣਕ ਵਾਲਾ ਤੇ ਜਾਂ ਮੱਕੀ ਕਿਸੇ ਹੋਰ ਦੀ ਭਾਜ ਮਿਲ ਗਈ।
ਕੀ ਕਰਨ ਲੱਗੇ ਜੇ?
ਇਹ ਛੱਲੀ ਭਰਨ ਲੱਗੇ ਭੱਠੀ ਤੇ ਰੱਖ ਕੇ।
ਭੱਠੀ ਤੇ ਰੱਖ ਕੇ ਇੰਜਨ ਦੀ ਤੇ ਕਿੱਡਾ ਗ੍ਰਿਲ ਕਰਨ ਦਿਆਂ ਤੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਇਹ ਜੀ। ਇਹਨੂੰ ਕਿਹਾ ਚਾਰ ਲੱਤੜ ਦੇ, ਤਿੰਨ ਥਾਈਂ ਕੰਧ 'ਚ ਮਾਰਤਾ ਇਹਨੇ। ਕੰਧ ਲਾਗੇ ਬਣਾਈ ਆਪਾਂ, ਚਾਹੀਦੀ ਨਹੀਂ ਕੰਧ ਇੱਥੇ। ਨਹੀਂ, ਡਰਾਈਵਰ ਹੀ ਨਹੀਂ ਚਾਹੀਦਾ। ਹਾਂ, ਹੋਰ ਤਾਂ ਕੋਈ ਕਮੀ ਨਹੀਂ। ਲੈ ਵੀ ਮਿੱਤਰਾ, ਚਾਰ ਆਪਣਾ ਤਾਂ ਬਸ ਅੱਜ ਨਿਬੜ ਜੂ ਆਪਣਾ। ਹੁਣ ਇੱਕ ਰਿਆ ਨਿੱਕਾ ਸਟਾਕ ਨਿਬੜ ਜੂ, ਮੁੜ ਕੇ ਵੱਡਾ ਸਟਾਕ ਤਾਂ ਕਣਕ ਵਾਲਾ ਤੇ ਜਾਂ ਮੱਕੀ ਕਿਸੇ ਹੋਰ ਦੀ ਭਾਜ ਮਿਲ ਗਈ ਆਪਾਂ ਨੂੰ ਮੋਗੇ ਨੇੜੇ ਤੇੜੇ, ਫਿਰ ਪਾਵਾਂਗੇ ਚਾਰ। ਠੀਕ ਆ ਨਾ? ਜੌਂਡੀਅਰ ਵੱਡ ਵੱਡ।
ਇੱਕ ਬੰਦਾ ਹੋਵੇ ਨਾ ਇੱਕ ਬੰਦੇ ਨਾਲ।
ਤੇਰੇ ਕਿਰਾਇਆ ਵੀ ਨਹੀਂ ਸਹੀ ਆਪਣਾ ਪੂਰਾ। ਲੰਡਾ ਆ ਕਿਰਾਇਆ।
ਰਣਜੀਤ ਦਾ ਫੋਨ ਆਇਆ, ਦਵਿੰਦਰ ਹੋਣਾ ਲਾਵਾਂ ਫੋਨ ਇੱਕ ਇਹਨੇ।
ਲਾਲਾ ਫੋਨ।
ਇੱਕ ਹੋਰ ਲੈ ਕੇ।
ਬੱਲੇ ਅਲਵੇ, ਠੀਕ ਆ ਓਏ। ਆ ਵੇਖੋ ਅੱਗੇ ਦਰਿਆ ਫਰੈਂਡਸ, ਪਿੱਛੇ ਸਾਡੀ ਮਸ਼ੀਨ ਫਰੈਂਡਸ।
ਸੋਖੀ ਵੀਰ ਜੀ ਕਰਿਸ਼ਮਾ ਵਿਖਾਉਣ ਲੱਗੇ ਨੇ ਹੁਣ। ਕੀ ਕਰਨ ਲੱਗੇ ਜੇ?
ਇਹ ਛੱਲੀ ਭਰਨ ਲੱਗੇ ਭੱਠੀ ਤੇ ਰੱਖ ਕੇ।
ਭੱਠੀ ਤੇ ਰੱਖ ਕੇ ਇੰਜਨ ਦੀ ਤੇ 6 ਸਿਲੰਡਰ ਇੰਜਨ ਦੀ ਭੱਠੀ ਦੇ ਉੱਤੇ ਵੀਰ ਜੀ ਛੱਲੀ ਭੰਨਣ ਲੱਗੇ ਨੇ। ਆਓ ਵੇਖੋ।
ਕਿੱਡਾ ਗ੍ਰਿਲ ਕਰਨ ਦਿਆ ਤੂੰ ਇਹਨੂੰ। ਓ ਭੋਜੂ ਸੱਚੀ ਓਏ, ਸੱਚੀ ਭੋਜੂ। ਬਾ ਠੀਕ ਏ, ਇਹ ਫੇਲ ਹੀ ਆ ਕੰਮ। ਪੱਕ ਗਈ ਓਏ?
ਆਏ ਪਕਾ ਲਈ ਕਿ ਇਧਰ ਆ ਉਹ
ਨਹੀਂ, ਠੀਕ ਏ।
ਮਤਲਬ ਬੰਨੇ ਬੰਨ ਹੋ ਗਏ।
ਕਿੰਨੇ ਟਾਈਮ ਚ ਪਕਾਈ ਊ?
ਇੱਕ ਟਰਾਲੀ ਭਰਦਿਆਂ ਭਰਦਿਆਂ।
ਕਿੰਨੇ ਟਾਈਮ ਚ ਭਰਦਾ ਇੱਕ ਟਰਾਲੀ?
ਹਾਂ ਹਾਂ।
15-20 ਮਿੰਟ ਲੱਗ ਹੀ ਜਾਂਦੇ ਆ।
15 ਕੁ ਮਿੰਟ ਲੱਗਦੇ?
ਹਾਂ, 15 ਮਿੰਟਾਂ 'ਚ ਪੱਕੀ ਏ।
ਠੀਕ ਹੋ ਕਿੰਨੇ ਰਾਹ ਦੱਸਿਆ।
ਅੱਧੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।